ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ ਆਪਣੀ ਸੰਸਥਾ ਆਸਰਾ ਵੱਲੋਂ ਲਗਾਏ ਜਾਂਦੇ ਅੱਖਾਂ ਦੇ ਕੈਂਪਾਂ ਦੇ ਚੱਲਦਿਆਂ ਬਠਿੰਡਾ ਹਲਕੇ ਵਿੱਚ ਦੌਰਾ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਣਾ ਰੋਸ ਜ਼ਾਹਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਵੱਲੋਂ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਕਰਕੇ ਪੂਰੇ ਪੰਜਾਬੀਆਂ ਦਾ ਸਿਰ ਸ਼ਰਮ ਨਾਲ ਝੁਕਿਆ ਹੈ। ਦਰਅਸਲ ਲੰਘੇ ਦਿਨਾਂ ਦੌਰਾਨ ਵਿਧਾਨ ਸਭਾ ਵਿੱਚ ਭਗਵੰਤ ਮਾਨ ਅਤੇ ਕਾਂਗਰਸੀ ਵਿਧਾਇਕ ਆਹਮੋ ਸਾਹਮਣੇ ਹੋਏ ਤਾਂ ਕਿਸੇ ਮੁੱਦੇ ਨੂੰ ਲੈ ਕੇ ਭਗਵੰਤ ਮਾਨ ਨੇ ਰਾਜਾ ਵੜਿੰਗ ਤੇ ਬੱਸਾਂ ਦੀਆਂ ਬਾਡੀਆਂ ਦੇ ਘਪਲੇ ਦਾ ਜ਼ਿਕਰ ਕੀਤਾ ਤੇ ਨਾਲ ਹੀ ਉਹਨਾਂ ਤੇ ਇਲਜ਼ਾਮ ਲਗਾਇਆ। ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਸਰਕਾਰ ਇਸ ਘਪਲੇ ਦੀ ਜਾਂਚ ਕਰਵਾਏਗੀ। ਇਸ ਸਾਰੀ ਵਾਰਤਾਲਾਪ ਤੇ ਅੰਮ੍ਰਿਤਾ ਵੜਿੰਗ ਨੇ ਕਿਹਾ ਕਿ ਰਾਜਾ ਵੜਿੰਗ ਨੇ 1 ਰੁਪਈਆ ਵੀ ਕਿਸੇ ਦਾ ਨਾ ਖਾਧਾ ਹੈ, ਨਾ ਖਾਏਗਾ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ ਆਪਣਾ ਪੱਖ ਰੱਖਿਆ ਗਿਆ ਤੇ ਨਾਲ ਹੀ ਲੋਕ ਸਭਾ ਚੋਣਾਂ ਦੇ ਮੈਦਾਨ ਵਿੱਚ ਉਤਰਨ ਸੰਬੰਧੀ ਉਹਨਾਂ ਨੇ ਕਿਹਾ ਕਿ ਫਿਲਹਾਲ ਮੈਂ ਸਿਆਸੀ ਤੌਰ ਤੇ ਐਕਟਿਵ ਨਹੀਂ ਹਾਂ, ਪਰ ਉਹਨਾਂ ਵੱਲੋਂ ਸਿਆਸਤ ਦੇ ਮੈਦਾਨ ਵਿੱਚ ਉਤਰਨ ਦੇ ਸਵਾਲ ਤੇ ਨਾ ਵੀ ਨਹੀਂ ਆਖੀ ਗਈ।
ਗਤੀ ਇਹ ਸੰਪਰਕ ਮੁਹਿੰਮ ਚਲਾਏ, ਟਿੱਪਣੀ ਕਿਸ ਤਰ੍ਹਾਂ ਨਾਲ ਕੀਤੀ ਜਾਵੇ ਵੀ ਤੁਸੀਂ 24 ਦੀ ਇਲੈਕਸ਼ਨ ਨਹੀਂ ਲੜੋਗੇ?
ਮੈਂ ਤੁਹਾਨੂੰ ਨਾ ਮੈਂ ਹਾਂ ਕਹੀ ਹੈ ਨਾ ਮੈਂ ਨਾ ਕਹੀ ਹੈ, ਰਾਈਟ? ਜਿੰਨੇ ਜਿੰਨੇ ਐਮਸੀਜ਼ ਨੇ ਬਠਿੰਡਾ ਜ਼ਿਲ੍ਹੇ ਦੇ, ਇਹਨਾਂ ਸਾਰਿਆਂ ਨੇ 19 ਦੀਆਂ ਇਲੈਕਸ਼ਨਸ ਦੇ ਵਿੱਚ ਰਾਜਾ ਜੀ ਨੂੰ ਬਹੁਤ ਮਾਨ ਸਨਮਾਨ ਬਖਸ਼ਿਆ, ਬਹੁਤ ਪਿਆਰ ਬਖਸ਼ਿਆ, ਬੜਾ ਸਾਥ ਦਿੱਤਾ।
ਜੇ ਪਾਰਟੀ ਟਿਕਟ ਦਿੰਦੀ ਹੈ।
ਤੇ ਇਹ ਨਹੀਂ ਕਿ ਮੈਂ ਹੁਣ ਹੀ ਆਈ ਹਾਂ, ਮੈਂ ਪਹਿਲਾਂ ਵੀ ਆਉਂਦੀ ਰਹਿੰਦੀ ਹਾਂ। ਪਿਛਲੇ 5 ਸਾਲਾਂ ਦੇ ਵਿੱਚ ਮੈਂ ਆਉਂਦੀ ਰਹੀ ਹਾਂ, ਲਗਾਤਾਰ ਕਦੀ ਵੀ ਨਹੀਂ ਆਈ, ਪਰ ਕਦੀ ਇਸ ਹਲਕੇ ਨਾਲੋਂ ਨਾਤਾ ਨਹੀਂ ਤੋੜਿਆ ਤੇ ਮੈਨੂੰ ਲੱਗਦਾ ਇਹ ਨਾਤਾ ਸਦਾ ਇਸੇ ਤਰ੍ਹਾਂ ਜੁੜਿਆ ਰਹੂਗਾ, because ਇਸ ਇਲਾਕੇ ਨੇ ਬਹੁਤ ਮਾਨ ਸਨਮਾਨ ਬਖਸ਼ਿਆ।
24 ਚ ਜੇ ਤੁਹਾਨੂੰ ਟਿਕਟ ਮਿਲਦੀ ਹੈ, ਤੁਹਾਡੇ ਕਿਹੜੇ ਮੁੱਦੇ ਹੋਣਗੇ? ਤੁਸੀਂ ਤਾਂ ਵਿਚਰ ਰਹੇ ਹੋ ਲਗਾਤਾਰ ਹਲਕਿਆਂ 'ਚ।
ਵੇਖੋ ਜੀ, ਮੈਂ ਹਜੇ ਪੋਲੀਟੀਕਲੀ ਐਕਟਿਵ ਨਹੀਂ ਹੈਗੀ, ਪਰ ਜਿੰਨੀਆਂ ਪ੍ਰੋਬਲਮ ਸਾਡੇ ਦੇਸ਼ 'ਚ ਚੱਲ ਰਹੀਆਂ, ਜਿਹੜੇ ਵਾਅਦੇ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਅਸੀਂ ਨਸ਼ਾ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਕਿਸਾਨਾਂ ਦੀਆਂ ਜਿੰਨੀਆਂ ਦਿੱਕਤਾਂ ਅਸੀਂ ਉਹ ਖਤਮ ਕਰਾਂਗੇ, ਕਿਸਾਨਾਂ ਦੇ ਨਾਲ ਖੜਾਂਗੇ। ਮੈਨੂੰ ਤੁਸੀਂ ਇਹ ਦੱਸੋ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਇੱਕ ਵੀ ਗੱਲ ਨੂੰ ਜੇ ਐਡਰੈਸ ਕੀਤਾ ਹੋਵੇ? ਇਹ ਇੰਨੀ ਫੇਲੀਅਰ ਵਾਲੀ ਸਰਕਾਰ ਸਾਬਤ ਹੋਈ ਹੈ। ਜਿਹੜਾ ਨੌਜਵਾਨ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ, ਉਹਦੇ ਸਿਰ 'ਚੋਂ ਬੁਲਟ ਮਿਲੀ, ਇਹਨਾਂ ਨੇ ਅੱਜ ਤੱਕ FIR lodge ਨਹੀਂ ਕੀਤੀ ਉਹਦੇ ਤੇ। ਜਿਹੜਾ ਨੌਜਵਾਨ ਜਿਹਨੂੰ PGI ਅਸੀਂ ਲੈ ਕੇ ਆਂਦਾ, ਪਰਮਪਾਲ ਨੂੰ, ਉਹ 4 ਦਿਨ ਤੱਕ ਰੋਹਤਕ ਦੇ PGI ਦੇ ਵਿੱਚ ਪਿਆ ਰਿਹਾ, ਇਹਨਾਂ ਨੇ ਬਿਲਕੁਲ ਉੱਤਾ ਨਹੀਂ ਕੀਤਾ ਕਿ ਉਹਨੂੰ ਚੱਕ ਕੇ ਲਿਆਂਦਾ ਜਾਵੇ ਜਾਂ ਉਹਦਾ ਇਲਾਜ ਹੀ ਕਰਵਾਇਆ ਜਾਵੇ। ਬਾਰ-ਬਾਰ ਮਿੰਨਤਾਂ ਕਰਨ ਤੋਂ ਬਾਅਦ ਉਹਨੂੰ PGI 'ਚ ਲਿਆਂਦਾ ਗਿਆ। ਔਰ ਇੱਕ ਗੱਲ ਹੋਰ ਦੱਸ ਦਿਆਂ, ਉਹਦੀ ਸਰਜਰੀ ਤੋਂ ਬਾਅਦ ਉਹਨੂੰ ਅਗਲੇ ਦਿਨ ਸਰਕਾਰ ਛੁੱਟੀ ਦੇ ਰਹੀ ਸੀ। ਜਾਂ ਇਹਨਾਂ ਦਾ ਮਤਲਬ ਰਵੱਈਆ ਇੰਨਾ ਕੁ ਗਲਤ ਹੈ ਕਿਸਾਨਾਂ ਨੂੰ ਲੈ ਕੇ, ਜਿਹੜੇ ਰੋਜ਼ ਕਿਸਾਨਾਂ ਦੇ ਨਾਂ ਦੇ ਨਾਅਰੇ ਲਾਉਂਦੇ ਸੀ, ਇਹ ਕਹਿੰਦੇ ਸੀ ਕਿ ਅਸੀਂ ਕਿਸਾਨ ਪੱਖੀ ਹਾਂ, ਸਭ ਤੋਂ ਵੱਧ ਕਿਸਾਨ ਵਿਰੋਧੀ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰੂਵ ਹੋਈ ਹੈ। ਹਰ ਫਰੰਟ ਤੇ ਫੇਲੀਅਰ ਹੈ, ਹਰ ਇੱਕ ਫਰੰਟ ਤੇ।
ਲਗਵਾਈਆਂ ਸੀ, ਉਹਨਾਂ ਦੀ ਜਾਂਚ।
ਜਿੰਨੇ ਸੂਬੇ ਆਸੇ-ਪਾਸੇ, ਤੁਸੀਂ ਯੂਪੀ ਦੇਖ ਲਓ, ਤੁਸੀਂ ਅੱਡ ਅੱਡ ਸੂਬਿਆਂ ਦਾ ਚੱਕ ਕੇ ਦੇਖ ਲਓ, ਉਹਨਾਂ ਸਾਰੇ ਸੂਬਿਆਂ ਦੀਆਂ ਬਾਡੀਜ਼ ਉੱਥੋਂ ਹੀ ਬਣਦੀਆਂ। ਔਰ ਅਗਲੀ ਗੱਲ, ਇਹ ਰਾਜਾ ਜੀ ਦੇ ਵੇਲੇ ਨਹੀਂ ਬਣੀਆਂ ਬਾਡੀਜ਼, ਜਿੰਨੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਸਾਰਿਆਂ ਦੀਆਂ ਬਾਡੀਜ਼ ਵੀ ਉੱਥੇ ਹੀ ਬਣਦੀਆਂ ਰਹੀਆਂ। ਪੰਜਾਬ 'ਚੋਂ ਬਾਡੀਜ਼ ਕਦੀ ਬਣੀਆਂ ਹੀ ਨਹੀਂ। ਔਰ ਮੈਂ ਇੱਕ ਗੱਲ ਵੈਸੇ ਵੀ ਕਹਿਣਾ ਚਾਹਾਂਗੀ ਕਿ ਨਾ ਕਦੀ ਕਿਸੇ ਦਾ ਰੁਪਈਆ ਖਾਧਾ, ਨਾ ਜ਼ਿੰਦਗੀ 'ਚ ਖਾਣਾ ਹੈ। ਹਮੇਸ਼ਾ ਇੰਨੀ ਓਪਨਲੀ ਕਵਾਂਗੇ, ਇੰਨੀ ਓਪਨਲੀ ਕਹਿੰਦੇ ਰਹੇ ਹਾਂ, ਡਰਾਵੇ ਨਾ ਮਾਰੋ।
ਮੰਤਰੀ ਵੱਲੋਂ ਸ਼ਬਦ ਬੋਲੇ ਗਏ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦਾ ਮੁੱਖ ਮੰਤਰੀ ਇਕੱਲੇ ਪੰਜਾਬ ਨੂੰ ਰੈਪਰੈਜ਼ੈਂਟ ਨਹੀਂ ਕਰ ਰਿਹਾ ਹੁੰਦਾ, ਉਹ ਦੁਨੀਆ ਭਰ ਤੇ ਬੈਠੇ ਪੰਜਾਬੀਆਂ ਦਾ ਮੁਖੀ ਹੁੰਦਾ ਇੱਕ ਤਰੀਕੇ ਦੇ ਨਾਲ, ਸਾਰੇ ਮਤਲਬ ਪੰਜਾਬੀਆਂ ਨੂੰ ਰੈਪਰੈਜ਼ੈਂਟ ਕਰਦਾ ਇੱਕ ਬੰਦਾ। ਜਦੋਂ ਇੱਕ ਪੰਜਾਬ ਦਾ ਮੁਖੀ ਇਸ ਤਰ੍ਹਾਂ ਦਾ ਵਤੀਰਾ ਕਰਦਾ ਹੈ ਔਰ ਇੰਨੀ ਭੱਦੀ ਸ਼ਬਦਾਵਲੀ ਵਰਤਦਾ ਹੈ ਔਰ ਆਪਦੇ ਆਪੇ ਤੋਂ ਬਾਹਰ ਹੋ ਜਾਂਦਾ ਹੈ, ਮਤਲਬ ਉਹਦਾ ਆਪਦੇ ਆਪ ਤੇ ਕੰਟਰੋਲ ਹੀ ਨਹੀਂ ਹੁੰਦਾ, ਮੈਨੂੰ ਲੱਗਦਾ ਸਾਰੇ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਦਾ ਸ਼ਰਮ ਨਾਲ ਸਿਰ ਨੀਵਾਂ ਹੋ ਗਿਆ। I don't know ਮੁੱਖ ਮੰਤਰੀ ਸਾਹਿਬ ਨੂੰ ਕੀ ਪ੍ਰੋਬਲਮ ਸੀ ਜਾਂ ਕੀ ਇਸ ਤਰ੍ਹਾਂ ਦਾ ਬਿਹੇਵੀਅਰ ਬਹੁਤ ਸ਼ਰਮਨਾਕ ਹੈ ਤੇ ਇਸ ਤਰ੍ਹਾਂ ਦਾ ਬਿਹੇਵੀਅਰ ਇਕੱਲੇ ਪੰਜਾਬੀ ਪੰਜਾਬ 'ਚ ਬੈਠੇ ਨਹੀਂ ਹੋਣਾ ਨਹੀਂ ਸੀ ਚਾਹੀਦਾ।
ਕੁਝ ਕਹਿੰਦੇ ਜੀ ਅਸੀਂ ਹਿਮਾਚਲ ਦੇ ਵਿੱਚ ਜਾਂ ਹੋਰ।
ਪੰਜਾਬ ਦੇ ਵਿੱਚ ਦੇਖੋ, ਬਾਕੀ ਸਾਰੀਆਂ ਸਟੇਟਾਂ ਬਹੁਤ ਕੁਝ ਕਰ ਰਹੀਆਂ, ਪਰ ਪੰਜਾਬ ਦੇ ਵਿੱਚ ਜਿੰਨੇ ਵਾਅਦੇ ਸਾਡੀ ਸਰਕਾਰ ਨੇ ਕੀਤੇ ਸੀ ਉਹਨਾਂ ਨੇ ਕੋਈ ਵੀ ਪੂਰਾ ਨਹੀਂ ਕੀਤਾ। ਸਰਕਾਰ ਤਾਂ ਕਹਿੰਦੀ ਸੀ ਅਸੀਂ ਆਉਂਦੇ ਹੀ ਨਸ਼ਾ ਬੰਦ ਕਰ ਦਿਆਂਗੇ, ਸਰਕਾਰ ਤਾਂ ਕਹਿੰਦੀ ਸੀ ਅਸੀਂ 22 ਫਸਲਾਂ ਤੇ MSP ਦਿਆਂਗੇ, ਸਰਕਾਰ ਕਹਿੰਦੀ ਸੀ 1000 ਰੁਪਈਆ ਹਰ ਔਰਤ ਨੂੰ ਦਿਆ ਕਰਾਂਗੇ।
ਜੀ ਜੀ।
ਤੁਸੀਂ ਦੱਸੋ, ਉਹਨਾਂ ਨੇ ਇੱਕ ਵੀ ਚੀਜ਼ ਨਹੀਂ ਕੀਤੀ। ਕੱਲੀ ਵਾਅਦਿਆਂ ਦੀ ਫੋਕੀ ਸਰਕਾਰ ਹੈ ਔਰ ਸਭ ਤੋਂ ਮੈਨੂੰ ਲੱਗਦਾ ਜੇ ਸਭ ਤੋਂ ਫੇਲ ਸਰਕਾਰ ਆਪਾਂ ਪੂਰੇ S Punjab ਦੀ ਕੱਢੀਏ ਹਿਸਟਰੀ ਦੇ ਵਿੱਚੋਂ, ਤਾਂ I think Aam Aadmi Party ਦੀ ਸਰਕਾਰ ਪਹਿਲੇ ਨੰਬਰ ਤੇ ਆਊਗੀ। ਮੈਂ ਪੰਜਾਬ ਸਰਕਾਰ ਦੇ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਸਰਕਾਰ ਦੇ ਅੱਗੇ ਕਿ ਗੜੇਮਾਰੀ ਨਾਲ, ਹਨੇਰੀਆਂ ਨਾਲ, ਮੀਂਹਾਂ ਦੇ ਨਾਲ ਸਾਡੇ ਇਸ ਇਲਾਕੇ ਦੀਆਂ ਫਸਲਾਂ ਬਹੁਤ ਬੁਰੀ ਤਰ੍ਹਾਂ ਖਰਾਬ ਹੋਈਆਂ ਤੇ ਸਰਕਾਰ ਦੀ ਅੱਜ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਵਿਚਾਰੇ ਕਿਸਾਨ, ਉਹਨਾਂ ਦੀ ਰੋਜ਼ੀ ਨਹੀਂ ਚੱਲਣੀ, ਉਹਨਾਂ ਦੇ ਘਰ ਦਾ ਖਰਚਾ ਹੀ ਨਹੀਂ ਚੱਲਣਾ, ਜ਼ਮੀਨ ਦੇ ਖਰਚੇ ਤਾਂ ਛੱਡ ਦਿਓ।
ਜੀ।
ਅੱਜ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦੇਵੇ ਤਾਂ ਜੋ ਸਾਡੇ ਕਿਸਾਨ ਦਾ ਘੱਟੋ ਘੱਟ ਮਨੋਬਲ ਨਾ ਟੁੱਟੇ।
ਸਰਗਰਮੀਆਂ ਲਗਾਤਾਰ ਵਧਾ ਰਹੇ ਹੋ, 24 ਦੀ ਇਲੈਕਸ਼ਨ ਸਿਰ ਤੇ ਹੈ, ਕੀ ਕਹਿਣਾ ਚਾਹੋਗੇ?
ਮੈਂ ਇੱਕ ਫਾਊਂਡੇਸ਼ਨ ਰਨ ਕਰਦੀ ਹਾਂ ਆਸਰਾ ਦੇ ਨਾਮ ਦੀ। ਉਹਦੇ ਵਿੱਚ ਨਾ ਕੈਂਪਸ ਚੱਲਦੇ ਰਹਿੰਦੇ ਆ ਲਗਾਤਾਰ ਪਿਛਲੇ 8 ਮਹੀਨਿਆਂ ਤੋਂ, ਜਿਹਦੇ ਵਿੱਚ ਅਸੀਂ ਆਈ ਚੈੱਕਅਪ ਕਰਦੇ ਹਾਂ, ਨੰਬਰ ਚੈੱਕ ਹੁੰਦਾ ਅੱਖਾਂ ਦਾ, ਤੇ ਉਦੋਂ ਬਾਅਦ ਐਨਕਾਂ ਵੰਡੀਆਂ ਜਾਂਦੀਆਂ।
ਉਧਰੋਂ ਆਉਣ ਨਹੀਂ ਰਿਹਾ, ਬੰਦ ਬਿਨਾਂ ਤਾਂ ਹੱਥ ਲਾ।
ਮਾਨਸਾ ਜ਼ਿਲ੍ਹੇ ਦੇ, ਮਾਨਸਾ ਹਲਕੇ ਦੇ, ਬਠਿੰਡਾ ਦਿਹਾਤੀ ਦੇ, ਮੌੜ ਦੇ, ਬੁਢਲਾਡੇ ਦੇ, ਇਹਨਾਂ ਚਾਰਾਂ ਹਲਕਿਆਂ 'ਚ ਕੈਂਪਸ ਲੱਗੇ ਸੀ। ਮੈਂ ਬਿਮਾਰ ਹੋ ਗਈ ਸੀ ਕੈਂਪਸ ਲੱਗਣ ਤੋਂ ਬਾਅਦ ਤੇ ਮੇਰੇ ਤੋਂ ਆਇਆ ਨਹੀਂ ਗਿਆ। ਮੈਂ ਆਲਮੋਸਟ 1.5 ਮਹੀਨੇ ਬਾਅਦ ਆਈ ਹਾਂ। ਉਹ ਸਾਰੀਆਂ ਐਨਕਾਂ ਕੈਂਪਾਂ ਦੀਆਂ ਪੈਂਡਿੰਗ ਪਈਆਂ ਸੀ ਤੇ ਕੋਡ ਲੱਗਣ ਦੇ ਅਸਾਰ ਹੈ ਕਿ ਹੋਰ 10 ਦਿਨਾਂ 'ਚ, ਨਿਊਜ਼ ਵਿੱਚ ਲਗਾਤਾਰ ਆ ਰਿਹਾ ਕਿ 10 ਦਿਨਾਂ 'ਚ ਕੋਡ ਲੱਗ ਜੂਗਾ। ਤਾਂ ਸੱਚਾਈ ਇਹ ਹੈ ਕਿ ਮੈਂ ਸਾਰੇ ਕੈਂਪਸ ਦੀਆਂ ਐਨਕਾਂ ਵੰਡਣ ਆਈ ਹਾਂ, ਮੈਂ ਕਿਸੇ ਸਿਆਸੀ ਸਰਗਰਮੀ ਕਰਕੇ ਨਹੀਂ ਆਈ।
ਤੁਸੀਂ ਲੋਕ ਸਭਾ 'ਚ ਲਗਾਤਾਰ ਜਿਹੜਾ ਹੈ ਹਲਕਾ ਬਠਿੰਡਾ ਉਸ ਵਿਚਰ ਰਹੇ ਹੋ, ਚਰਚਾ ਤੁਹਾਡੀ ਜਾਰੀ ਹੈ, ਵਿਰੋਧੀ ਵਾਰ-ਵਾਰ ਤੁਹਾਡਾ ਨਾਮ ਦਾ ਤੁਹਾਡਾ ਜ਼ਿਕਰ ਆ ਰਿਹਾ ਵੀ ਤੁਸੀਂ ਚੋਣ ਲੜ ਰਹੇ ਹੋ।
ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਵਿਰੋਧੀਆਂ ਨੂੰ ਕਿਵੇਂ ਪਤਾ ਲੱਗਿਆ? ਓਨੈਸਟਲੀ ਮੈਨੂੰ ਤਾਂ ਇਸ ਗੱਲ ਦਾ ਬਿਲਕੁਲ ਨਹੀਂ ਪਤਾ। ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਮੈਂ ਆਪਦੇ ਕੈਂਪਸ ਦੇ ਜ਼ਿਕਰ ਚ ਆਈ ਸੀ। ਮੇਰਾ ਕੋਈ ਪੋਲੀਟੀਕਲੀ ਕੀ ਚੱਲ ਰਿਹਾ ਹੈ, ਉਹ ਰਾਜਾ ਜੀ ਨੂੰ ਪਤਾ ਹੈ, ਮੈਨੂੰ ਬਿਲਕੁਲ ਨਹੀਂ ਪਤਾ। ਮੈਂ ਓਨੈਸਟਲੀ ਮੈਂ ਆਪਦੇ ਕੈਂਪਸ ਨੂੰ ਲੈ ਕੇ
ਦੂਜੇ ਪਾਸੇ ਤੁਸੀਂ ਲਗਾਤਾਰ ਅੰਦਰਗਤੀ ਸੰਪਰਕ ਮੁਹਿੰਮ ਚਲਾਏ, ਟਿੱਪਣੀ ਕਿਸ ਤਰ੍ਹਾਂ ਨਾਲ ਕੀਤੀ ਜਾਵੇ ਵੀ ਤੁਸੀਂ 24 ਦੀ ਇਲੈਕਸ਼ਨ ਨਹੀਂ ਲੜੋਗੇ?
ਮੈਂ ਤੁਹਾਨੂੰ ਨਾ ਮੈਂ ਹਾਂ।